ਮੈਂ ਹੈਗਾ ਜੀ ਬਲਦੇਵ ਸਿੰਘ ਗਰੇਵਾਲ ਪਿੰਡ ਸਕਰੌਦੀ ਸਾਬਕਾ ਸਰਪੰਚ
ਬਾਈ ਜੀ ਨਿੱਜੀ ਗੱਲ ਨਹੀਂ ਬਲਦੇਵ ਸਿੰਘ ਗਰੇਵਾਲ ਪਿੰਡ ਸਕਰੌਦੀ ਸਾਬਕਾ ਸਰਪੰਚ ਹੈ।
ਹੂੰ
ਅੱਛਾ ਨਾ
ਇਹਨਾਂ ਦੇ ਪਿੰਡ ਤੋਂ।
ਸਟਾਫ ਦੇ ਇੰਸਪੈਕਟਰ ਨੇ ਮੈਂ ਸੀਆਈਏ ਸਟਾਫ ਮੋਹਾਲੀ ਤੋਂ ਹਾਂ ਜੀ ਸਬ ਇੰਸਪੈਕਟਰ ਠੀਕ ਹੈ ਜੀ ਹਾਂਜੀ ਬਾਕੀ
ਤੁਸੀਂ ਕਿਉਂ ਨਹੀਂ ਦੱਸਦੇ? ਓਕੇ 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 ਬਾਈ ਗੱਲ ਕਰ
ਚੱਲੀਏ ਜੀ ਹੁਣ ਆਪਾਂ
ਗੱਲਾਂ
ਤੁਸੀਂ ਮੈਨੂੰ ਅਰੈਸਟ ਕਰਨ ਮੈਨੂੰ ਅੱਛਾ ਜੀ
ਪਹਿਲਾਂ ਮੈਂ ਜੋ ਕਹਿ ਰਿਹਾ ਹਾਂ ਹਾਂ ਬਿਲਕੁਲ ਆਏ ਹਾਂ ਰਿਸਪੈਕਟਫੁਲੀ ਤੁਹਾਡੇ ਨਾਲ ਗੱਲ ਹੋ ਰਹੀ ਹੈ ਬਸ
ਨਾ ਬਾਈ ਜੀ ਮੈਂ ਮੈਂ ਤੁਹਾਡੇ ਸਰਕਾਰ ਦੇ ਖਿਲਾਫ ਗੱਲ ਕੀਤੀ ਹੈ
ਤੁਸੀਂ ਪੁੱਛ ਰਹੇ ਨਾ ਤੁਹਾਨੂੰ ਅਸੀਂ ਇੰਟਰੋਡਕਸ਼ਨ ਦੇ ਦਿੱਤੀ ਸਾਰਾ ਕੁਝ ਦੇ ਦਿੱਤਾ ਕੱਲੀ ਕੱਲੀ ਗੱਲ ਹੋ ਗਈ ਸਾਡੀ ਹੁਣ ਤੁਹਾਨੂੰ ਅਸੀਂ ਲਿਜਾਣਾ ਚਾਹੁੰਦੇ ਹਾਂ।
ਹਾਂ ਮੇਰੇ ਖਿਲਾਫ FIR ਕੀ ਦਰਜ ਹੈ ਮੈਨੂੰ ਇਹ ਸਮਝਾਓ
ਉਹ ਦੱਸ ਦਿੰਦੇ ਤੁਹਾਨੂੰ ਹਾਂ
ਨਹੀਂ ਮੈਨੂੰ ਦਿਖਾਓ ਨਾ ਵਾਰੰਟ ਦਿਖਾਓ
ਦੱਸ ਦੋ ਗੱਲ
ਮੈਂ ਕਿਹਾ ਵਾਰੰਟ ਦੀ FIR ਤੇ ਵਾਰੰਟ ਦੀ ਲੋੜ ਨਹੀਂ ਹੁੰਦੀ ਐਫ I R ਜਿਹੜੀ FIR ਹੁੰਦੀ ਨਾ ਉਹਦੇ ਵਿੱਚ ਬ੍ਰਦਰ ਜੀ ਜੋ ਮੈਂ ਕਹਿ ਰਿਹਾ ਐਫ I R ਦੇ ਵਿੱਚ FIR I R ਦੇ ਵਿੱਚ ਵਾਰੰਟ ਦੀ ਕੋਈ ਲੋੜ ਨਹੀਂ ਹੁੰਦੀ ਵਾਰੰਟ ਦੀ ਤਾਂ ਲੋੜ ਹੈ ਜੇ ਤੁਹਾਡੀ ਅਸੀਂ ਕੰਧ ਪਾੜ ਕੇ ਟੱਪਣ ਓਪਨ ਦਰਵਾਜ਼ੇ ਤੋਂ ਵੈਲ ਮਾਰ ਕੇ ਆਏ ਆ ਐਨੀਆਂ ਗੱਲਾਂ ਹੋ ਗਈਆਂ ਜੀ ਹੁਣ ਆਪਾਂ ਚੱਲੀਏ
ਬਾਈ ਜੀ ਵਾਰੰਟ ਦੀ ਵਾਰੰਟ ਦੀ ਬਾਈ ਜੀ ਵਾਰੰਟ ਦੀ ਲੋੜ ਹੁੰਦੀ ਆ ਕਿਸੇ ਦੇ ਘਰੇ ਜਾਣ ਦੀ ਅਰੈਸਟ ਕਰਨ ਦੀ ਨਾ ਨਾ ਨਾ। ਨਹੀਂ ਦੇਖੋ ਤੁਸੀਂ ਪੁਲਿਸ ਅਫਸਰ ਬਾਈ ਜੀ ਮੇ- ਨਾ ਚੱਲੂ ਮੈਂ ਮੈਂ ਭੱਜਦਾ ਨਹੀਂ ਚੱਲੂ ਪਹਿਲੀ ਗੱਲ
ਨਹੀਂ ਨਹੀਂ ਕੋਈ ਗੱਲ ਨਹੀਂ ਤੁਸੀਂ ਤੁਹਾਨੂੰ ਜਤਿੰਦਰ ਰੁਕ ਜਾ ਯਾਰ ਵੇਟ ਕਰੋ
ਪਹਿਲੀ ਗੱਲ ਬਾਈ ਜੀ ਅਰੈਸਟ ਕਰਨ ਖਾਤਰ ਵਾਰੰਟ ਦਿਖਾਉਣੇ ਜ਼ਰੂਰੀ ਹੁੰਦੇ ਆ।
ਵੇਟ ਕਰੋ ਕੋਈ ਗੱਲ ਨਹੀਂ ਬ੍ਰਦਰ ਉਹ ਤੁਸੀਂ ਤੁਹਾਡਾ ਵਕੀਲ ਦੱਸ ਦੇਵੇ ਤੁਹਾਡਾ ਵਕੀਲ ਦੱਸ ਦੇਵੇ ਕੋਰਟ ਦੇ ਵਿੱਚ ਸਾਡੇ ਕੋਲ ਪਾਵਰ ਹੈ FIR I R ਦੇ ਬਿਹਾਫ ਤੇ ਸੁਣੋ ਸਾਡੇ ਕੋਲ FIR I R ਦੇ ਬਿਹਾਫ ਤੇ ਪਾਵਰ ਹੈ ਸੁਣੋ ਹਾਂ FIR I R ਦੇ ਬਿਹਾਫ ਸਾਡੇ ਕੋਲ ਪਾਵਰ ਹੈ ਅਸੀਂ ਉਸ ਗਰਾਊਂਡ ਹਾਂ।
ਦਿਖਾਓ। ਦਿਖਾਓ ਨਹੀਂ, ਵਕੀਲ ਨਹੀਂ। ਨਾ ਤੁਹਾਡੇ ਕੋਲ ਪਾਵਰ ਆ ਮੰਨਦਾ। ਮੈਂ ਮੰਨਦਾ ਤੁਹਾਡੇ ਕੋਲੇ ਪਾਵਰ ਆ ਮੰਨਦਾ ਤੁਹਾਡੇ ਕੋਲੇ ਪਾਵਰ ਆ ਪਰ ਤੁਹਾਡਾ ਫਰਜ਼ ਆ ਵਾਰੰਟ ਦਿਖਾਉਣ ਦਾ
ਸਾਨੂੰ ਗ੍ਰਾਂਟਾਂ ਦੀ ਜ਼ਰੂਰਤ ਨਹੀਂ ਹੈ ਮੈਂ ਕਹਿ ਰਿਹਾ ਨਾ ਤੁਹਾਡੇ ਵੀਡੀਓ 'ਚ ਕਹਿ ਰਿਹਾ ਮੈਂ FIR I R ਦੇ ਬਿਹਾਫ ਤੇ ਤੁਹਾਨੂੰ ਮੈਂ ਅਰੈਸਟ ਕਰ ਰਿਹਾ ਜੀ ਮੈਂ ਆਪ ਤੁਹਾਨੂੰ ਆਪਣਾ ਆਇਡੈਂਟੀ ਕਾਰਡ ਦਿਖਾਤਾ
ਬਿਨਾਂ ਵਾਰੰਟ ਦਿਖਾਉ ਕਿਸੇ ਨੂੰ ਬਾਈ ਜੀ ਤੁਸੀਂ ਅਰੈਸਟ ਕਰ ਸਕਦੇ ਹੋ ਤੁਹਾਡਾ
ਐਫ I R ਕੀ ਆ ਬਾਈ ਜੀ FIR I R ਕੀ ਆ?
ਆਇਡੈਂਟੀਟੀ ਦੇਤੀ ਆਇਡੈਂਟੀਟੀ ਦੇ ਇੱਕ ਬੰਦੇ ਨੂੰ ਗੱਲ ਕਰਨ ਇੱਕ ਬੰਦੇ ਨੂੰ ਗੱਲ ਕਰਨ ਦਿਓ, ਕੋਈ ਗੱਲ ਨਹੀਂ ਠੀਕ ਹੈ ਹੋ ਗਿਆ ਜੀ ਹੁਣ ਤੁਹਾਡਾ ਚਲੋ ਹੁਣ
ਬਾਈ ਜੀ ਮੈਂ ਤੁਹਾਨੂੰ ਇਹ ਮੈਂ ਤੁਹਾਨੂੰ ਇਹ ਦੱਸਦਾ
ਬਸ ਚਲੋ ਬਾਈ ਜੀ ਹੁਣ ਮੈਂ ਜੋ ਕਹਿ ਰਿਹਾ ਹੁਣ ਚਲੋ ਹੁਣ ਆਪਾਂ ਨੂੰ ਜਾਣਾ ਪੈਣਾ ਆਪਾਂ ਮੋਹਾਲੀ ਜਾਣਾ ਹੈ, ਠੀਕ ਹੈ ਜੀ ਆਈਟੀ ਸਿਟੀ ਥਾਣੇ ਪੁਲਿਸ ਸਟੇਸ਼ਨ ਤੁਹਾਡੀ FIR I R lodge ਹੋਈ ਹੈ
ਕਿੱਥੇ ਜਾਣਾ ਨਾ ਕੀ FIR ਕੀ ਆ ਮੈਨੂੰ
ਜੋ ਮੈਂ ਕਹਿ ਰਿਹਾ ਤੁਹਾਨੂੰ ਜੀ IT
ਨਹੀਂ ਦੱਸੋ ਤਾਂ ਸਹੀ ਬਾਈ ਜੀ
ਅੱਛਾ
67 IT 67
ਸਾਨੂੰ
ਤੁਸੀਂ ਮੈਂ-
IT act
ਕੀ ਪਤਾ
ਬਾਈ ਜੀ ਮੈਂ ਚਾਹੁੰਦਾ ਮੈਂ ਬਾਈ ਜੀ, ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਦੇਖੋ ਮੇਰੀ ਗੱਲ ਸੁਣੋ।
ਦੇ ਤਹਿਤ FIR I R ਦਰਜ ਹੋਈ 67 ਸੁਣੋ 67 ਸੁਣ ਲਓ ਮੇਰੀ ਗੱਲ ਸੁਣ ਲਓ ਸੁਣ ਸੁਣ ਲਓ ਤੁਸੀਂ ਤੁਸੀਂ 67 ਪਹਿਲਾਂ ਮੇਰੀ ਗੱਲ ਸੁਣੋ ਜੋ ਮੈਂ ਉਹ ਸੈਕਸ਼ਨ ਹੀ ਦੱਸ ਰਿਹਾ ਤੁਹਾਨੂੰ ਸੈਕਸ਼ਨ ਹੀ ਦੱਸ ਰਿਹਾ ਮੈਂ ਹੁਣ 67 IT city ਉਹ ਤੁਹਾਨੂੰ ਤੁਸੀਂ ਪੁੱਛਿਓ IT
ਮੈਂ ਤੁਹਾਨੂੰ ਇਹ ਪੁੱਛਦਾ ਬਾਈ ਜੀ, ਗੱਲ ਤਾਂ ਸੁਣ ਲਓ ਹਾਂਜੀ ਕੀ ਹੁੰਦਾ? ਨਾ ਤੁਸੀਂ ਸਮਝਾਓ
ਨਹੀਂ ਤੁਸੀਂ ਦੱਸੋ ਤਾਂ ਸਹੀ।
act ਦੇ IT ਐਕਟ ਦੇ ਅਧੀਨ ਦਰਜ ਹੋਈ ਹੈ ਤੁਸੀਂ ਸੁਣੋ ਮੇਰੀ ਗੱਲ ਸੁਣੋ ਉਹ ਅਸੀਂ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ ਕਿਉਂਕਿ ਤੁਸੀਂ ਅਕਿਊਜ਼ਡ ਹੈ ਤੁਸੀਂ ਅਕਿਊ ਤੁਸੀਂ ਅਕਿਊਜ਼ਡ ਹੈ ਸੁਣੋ ਤੁਸੀਂ ਅਕਿਊਜ਼ਡ ਹੈ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ ਠੀਕ ਹੈ, ਚਲੋ ਯਾਰ।
ਨਾ ਦੱਸੋ ਨਾ FIR ਦਾ ਵੇਰਵਾ ਦੱਸੋ ਨਾ। ਤੁਹਾਨੂੰ ਪਤਾ ਨਹੀਂ ਵੀ FIR ਕੀ ਆ ਐਕਟ ਕੀ ਆ। ਬਿਲਕੁਲ ਕਿਉਂ ਦਾ ਮੈਂ ਮੰਨ ਲੈਣਾ ਤੁਹਾਨੂੰ
ਫੜੋ ਫੜੋ ਯਾਰ ਬੁਲਾ
ਆਓ ਆਓ
ਨਹੀਂ ਨਹੀਂ ਮੈਨੂੰ ਖਿੱਚਣ ਦੀ ਲੋੜ ਨਹੀਂ ਮੈਂ ਆਪ ਤੁਹਾਨੂੰ ਤੁਹਾਡੇ ਨਾਲ
ਬਾਕੀ ਬੰਦੇ ਵੀ ਆਓ ਭਾਜੀ ਤੁਸੀਂ ਨਾ ਕੋਈ
ਆਪ ਬਾਈ ਨੂੰ ਯਾਰ ਐਡੀ ਕੀ ਗੱਲ ਆ
ਬਾਈ ਜੀ
ਕੋਈ ਨਹੀਂ
ਯਾਰ ਇਹ ਪਹਿਲੀ ਵਾਰ ਜਾ ਰਿਹਾ ਇੰਨੇ ਸਦੀ ਨਹੀਂ ਰਿਹਾ ਸਾਰਾ ਕੁਝ
ਮੈਂ ਤੁਹਾਡੇ ਨਾਲ ਆਪ ਤੁਹਾਨੂੰ ਬਾਈ ਜੀ ਮੈਂ ਪਹਿਲੀ ਗੱਲ
ਤੁਸੀਂ ਸਰਦਾਰ ਸਾਹਿਬ ਵੀਡੀਓ ਬਣਾਈ ਤੁਸੀਂ ਤਿੰਨਾਂ ਨੇ ਪੈਗ ਲਾਏ ਹੋਏ ਆ ਠੀਕ ਆ
ਹਾਂ
ਹਾਂ ਪੈਗ ਲਾਇਆ ਹੋਇਆ ਜੀ।
ਲਾਏ ਹੋਏ ਨਾ ਫਿਰ ਸਾਨੂੰ ਆਪਣੀ ਡਿਊਟੀ ਕਰਨ ਦਿਓ ਅਗਰ
ਅਸੀਂ ਕਰੋ ਤੂੰ ਅੱਛਾ।
ਬਾਈ ਜੀ।
ਤੁਸੀਂ ਡਿਊਟੀ 'ਚ ਵਿਘਨ ਪਾਉਂਗੇ ਸੁਣੋ ਬ੍ਰਦਰ ਅਗਰ ਤੁਸੀਂ ਡਿਊਟੀ 'ਚ ਵਿਘਨ ਪਾਉਂਗੇ ਮੈਂ ਇੱਥੇ ਹੁਣੇ ਇਸੇ
ਮੇਰੀ ਗੱਲ
ਕੋਈ ਵਿਘਨ ਨਹੀਂ ਪਾਉਂਦਾ
ਟਾਈਮ ਨਹੀਂ ਨਹੀਂ ਪਾ ਰਹੇ ਤੁਸੀਂ
ਕੋਈ ਵਿਗੜ ਨਹੀਂ ਪਾਉਂਦੇ ਅਸੀਂ
ਨਾ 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 ਨਾ
ਤੁਸੀਂ ਪਾ ਰਹੇ ਹੋ।
ਅਸੀਂ ਵਿਗੜ ਕਿਉਂ ਪਾਵਾਂਗੇ
ਤੁਸੀਂ
ਮੈਂ ਤੁਰੂ ਤੁਹਾਡੇ ਨਾਲ
ਅਸੀਂ ਤਾਂ ਤੁਹਾਨੂੰ ਆਦਰ ਮਾਨ ਨਾਲ ਬੁਲਾਇਆ
ਤੁਸੀਂ ਫਿਰ ਤੁਰੋ ਨਾ
ਹੁਣੇ ਤੁਰੂ
ਹੁਣ ਅਸੀਂ ਆਪਣੇ
ਤੁਰੋ
ਹੁਣੇ ਤੁਰੂ
ਘਰੇ ਬੈਠੇ ਪੀਤੀ ਹੈ ਤੁਹਾਨੂੰ ਮੰਦਰ
ਮੈਂ ਕਿਹਾ ਤੁਰੋ
ਹੁਣੇ ਤੁਰੂ
ਚੰਗਾ ਬੋਲਿਆ
ਬਸ ਫਿਰ ਚਲੋ
ਹੁਣੇ ਤੁਰੂ
ਉਹ ਯਾਰ ਹੁਣ ਕੱਪੜੇ ਤਾਂ ਪਾ ਲੈਣ ਮੈਨੂੰ
ਚਲੋ ਫਿਰ ਚਲੋ ਫਿਰ ਤੁਸੀਂ ਕੋਈ ਗੱਲ ਨੀ।
ਭਾਈ ਜੀ ਮੈਂ ਹੁਣੇ ਤੁਰੂ ਮੈਨੂੰ ਕੋਈ ਤੁਹਾਡੇ ਨਾਲ ਤੁਰਨ ਦਾ ਕੋਈ ਰੌਲਾ ਨਹੀਂ
ਮੈਂ ਕਿਹਾ ਕੱਪੜਿਆਂ ਨੂੰ ਮੈਂ ਰੋਕ ਕਹਿੰਦੇ ਆ ਇੱਕ ਮਿੰਟ ਤੁਸੀਂ
ਓਏ
ਭਾਈ ਇਹ ਅੱਛਾ, ਮੇਰੀ ਗੱਲ
ਗੱਲ ਕਹੀ ਇੱਕ ਮਿੰਟ ਰੁਕੋ ਇੱਕ ਮਿੰਟ
ਬਾਈ
ਸੁਣੋ।
ਰੁਕੋ ਇੱਕ ਮਿੰਟ
ਜੀ
ਮੇਰੀ ਗੱਲ ਸੁਣੋ।
ਰੁਕੋ ਤੁਸੀਂ ਗੱਲ ਕਹੀ ਆ ਵੀ ਇਹਨਾਂ ਨੂੰ ਕੱਪੜੇ ਪਾ ਲੈਣ ਦਿਓ ਇੱਕ ਮਿੰਟ ਇੱਕ ਮਿੰਟ ਰੁਕੋ ਮੈਂ ਮਨਾ ਕੀਤਾ ਵੀ ਕੱਪੜੇ ਨਹੀਂ ਪਾਣੇ
ਨਾ ਨਾ। ਨਾ। ਇੱਕ
ਨਹੀਂ ਜੋ
ਭਾਈ ਜੀ ਤੁਸੀਂ ਮੇਰੀ ਗੱਲ ਸੁਣੋ
ਮਨਾ ਕੀਤਾ
ਅਸੀਂ ਡਿਊਟੀ 'ਚ ਵਿਗੜ ਪਾਇਆ
ਨਾ ਨਾ
ਆਰ ਕਿਉਂ ਨਾ ਤੁਸੀਂ ਪਾ ਰਹੇ ਆ ਤੁਸੀਂ ਪਾ ਰਹੇ ਆ ਡਿਊਟੀ 'ਚ ਵਿਘਨ ਪਾ ਰਹੇ
ਨਾ ਨਹੀਂ ਪਾ ਰਹੇ
ਤੁਸੀਂ ਨਾ ਨਾ ਤੁਸੀਂ ਮੈਨੂੰ ਗੱਲ
ਆ ਤੁਸੀਂ ਇੱਕ ਬੰਦਾ ਸਾਨੂੰ ਕੁਐਸਚਨ ਕਰੇ ਤੁਸੀਂ ਪਾ ਰਹੇ ਕੋਈ ਨਹੀਂ ਜੇ
ਕੋਈ ਨਹੀਂ।
ਇੱਕ ਮਿੰਟ ਇੱਕ ਮਿੰਟ ਭਾਈ ਜੀ ਤੁਸੀਂ ਨਾ
ਤੁਸੀਂ ਵੀਡੀਓ ਬਣਾ ਰਹੇ ਸਾਡੀ ਵੀਡੀਓ ਲਾਈਵ ਚੱਲ ਰਹੀ ਕੋਈ ਪ੍ਰੋਬਲਮ ਨਹੀਂ
ਕੋਈ ਨਹੀਂ ਫੇਰ ਕੀ ਹੋ ਗਿਆ
ਨਾ। ਤੁਸੀਂ ਮੈਨੂੰ ਇਹ ਦੱਸੋ ਮੈਂ ਜਾਣ ਤੋਂ ਇਨਕਾਰ ਕੀਤਾ
ਹਾਂਜੀ ਬੋਲੋ ਤੁਸੀਂ ਤੁਰਦੇ ਤਾਂ ਹੈ ਨਹੀਂ ਉਹ ਕੀ ਹੁੰਦਾ ਨਹੀਂ, ਜਦੋਂ ਤੁਰਨਾ ਨਹੀਂ ਉਹਨੂੰ ਕੀ ਕਹਿੰਦੇ ਆ?
ਨਾ ਨਾ। ਓਕੇ ਭਾਈ ਮੇਰੀ ਦਵਾਈਆਂ
ਬਸ ਫਿਰ ਚਲੋ
ਆਜੋ ਭਾਜੀ ਆ
ਨੇ ਮੈਂ ਉਹ ਲੈ ਲਾ ਆਪਾਂ।
ਮੈਂ ਕਿਹਾ ਸਾਰਾ ਕੁਝ ਮੇਰੀ
ਲੈ ਲੈ।
ਦਵਾਈਆਂ ਲਿਆ ਦੋ ਭਾਜੀ ਦੀਆਂ ਦਵਾਈਆਂ ਤੇ ਲਿਆ ਦਿਓ।
ਗੱਲ ਸੁਣੋ ਇੱਕ ਮਿੰਟ ਅਸੀਂ ਤੁਹਾਨੂੰ ਰਿਸਪੈਕਟਫੁਲੀ ਲੈ ਕੇ ਚੱਲੇ ਆ।